ਅਸਪਾ ਦੇ ਹਲਕਾ ਫਤਿਹਗੜ ਸਾਹ ਤੋਂ ਉਮੀਦਵਾਰ ਗੇਜਾਰਾਮ ਬਾਲਮਿਕੀ ਅੱਜ ਸਮਰਾਲਾ ਦੇ ਚਾਰ ਵਾਰ ਵਿਧਾਇਕ ਰਹਿ ਚੁੱਕੇ ਅਮਰੀਕ ਸਿੰਘ ਢਿੱਲੋਂ ਦੇ ਘਰ ਉਨ੍ਹਾਂ ਦਾ ਹਾਲ ਚਾਲ ਜਾਣਨ ਲਈ ਪੁੱਜੇ ਮੇਰੇ ਜਾਤੀ ਸਬੰਧ ਹੈ ਮੇਰੀ ਇੱਥੇ ਕੁੜੀ ਵੀ ਆਈ ਵੀ ਹੈ ਭਵਨ ਜਿਹਦੇ ਘਰ ਮੇਰਾ ਬੇਟਾ ਇੱਥੇ ਸਮਰਾਲੇ ਦੇ ਚੁਦੀ ਬੁਆ ਸੱਸ ਰਹਿੰਦੀ ਹੈ ਤੁਸੀਂ ਜਾਂਦੇ ਤੁਧੂ ਕੋਦ ਨੂੰ ਠੀਕ ਹੈ ਮੈਂ ਉਹ ਇਸ ਕਰਕੇ ਮੇਰੇ ਸਰਦਾਰ ਜੀ ਨੇ ਹੀ ਜਿਹੜੇ ਮੇਰੇ ਬੇਟੇ ਦਾ ਰਿਸ਼ਤਾ ਕਰਨਾ ਤੇ ਇਹੀ ਬਚੋਲੇ ਠੀਕ ਹੈ ਮੈਂ ਇਸ ਕਰਕੇ ਤਵੀਠ ਠੀਕ ਨਹੀਂ ਹੈ ਮੈਂ ਇਹਨਾਂ ਦੀ ਖਬਰ ਲੈਣ ਵਾਸਤੇ ਆਇਆ ਹਾਂ ਇਹ ਜਦੋਂ ਵੀ ਗੱਲ ਕਰੀਏ ਟਿਕਟ ਸਭ ਤੋਂ ਲਾਸਟ ਦੇ ਵਿੱਚ ਮਿਲਿਆ ਕਿਵੇਂ ਕਵਰ ਕਰੂਗੇ ਏਰੀਆ ਬਹੁਤ ਵੱਡਾ ਤੁਸੀਂ ਕਾਦੇ ਵਾਸਤੇ ਸਾਰੀ ਡਿਊਟੀਆਂ ਤੋੜਦੀ ਤੁਸੀਂ ਕਰਦਣੀ ਤੇ ਕਿਦਾਂ ਲੱਗਦਾ ਜੀ ਕੀ ਮਰੂਗਾ ਬਿਜੇ ਵੀ ਹੁੰਗਾਰਾ ਕਿਦਾਂ ਦਾ ਨਿਕਰੇ ਆ ਤੁਸੀਂ ਵੋਟਾਂ ਪਾਓਗੇ ਨਾ ਤਾਂ ਸਾਰਾ ਕੁਝ ਬੱਲੇ ਬੱਲੇ ਜਿਹੜਾ ਬਰੋਲ ਕਰਨੀ ਹੈ ਕਿਸਾਨ ਜਿੱਥੇ ਬੰਦੀਆਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਕਿਸਾਨ ਮੇਰੇ ਭਰਾ ਸਾਡਾ ਜਿਹੜਾ ਨੌ ਮਹੀਨਾ ਦਾ ਰਿਸ਼ਤਾ ਪੰਜਾਬੀ ਚ ਕਹਿੰਦੇ ਨੇ ਇਹ ਜੱਟ ਤੇ ਮੱਝੀ ਤੋਦੇ ਮੋਚਲ ਯਾਰੀ ਆ ਸਾਡੀ ਯਾਰੀ ਸਾਡੀ ਕਦੀ ਲੜਾਈ ਹੋਣੀ ਨਹੀਂ ਅਸੀਂ ਉਹਨਾਂ ਦੇ ਸਿਰੀ ਆ ਅਸੀਂ ਉਹਨਾਂ ਦੇ ਘਰਾਂ 'ਚ ਕੰਮ ਕਰੇ ਹਾਂ ਮੰਡਿਆ ਜੀ ਚਾਣ ਜਨੇ ਕੀਤੀ ਐ ਪੱਲੇਦਾਰੀ ਕੀਤੀ ਐ ਤੋਂ ਤੋ ਅਰਥ ਸਾਡੇ ਮੈਂ ਕੋਈ ਰਜਵਾੜਾ ਥੋੜਾ ਨਾ ਮਟਾਟਾ ਨਾ ਬਰਲਾ ਨਾ ਮੈਂ ਕੋਈ ਕੋਈ ਹੋਰ ਚੀਜ਼ ਮੈਂ ਤਾਂ ਜਿਹੜਾ ਬਿਲਕੁਲ ਜਿਹੜਾ ਨਾਰਾ ਦਿੰਦੇ ਨੇ ਕਿਸਾਨ ਮਜ਼ਦੂਰ ਏਕਤਾ ਉਹ ਜਿੰਦਾਬਾਦ ਮੈਂ ਉਹ ਜਿੰਦਾਬਾਦ ਦੇ ਵਿੱਚ ਆ ਇਸ ਕਰਕੇ ਮੇਰਾ ਉਹਨਾਂ ਨਾਲ ਕੋਈ ਲੜਾਈ ਨਹੀਂ ਜਦੋਂ ਕਿਸਾਨਾਂ ਦੀ ਗੱਲ ਆਈ ਮੈਨੂੰ ਹੋਗਾ ਮਿਲਤਾ ਮੈਂ ਸਭ ਤੋਂ ਪਹਿਲਾਂ ਕਿਸਾਨਾਂ ਦੀ ਗੱਲ ਕਰੂੰ ਜਿੰਨੇ ਕਿਸਾਨਾਂ ਦੇ ਦੁੱਖ ਮੈਨੂੰ ਪਤਾ ਕਿਸੇ ਨੂੰ ਨਹੀਂ ਪਤਾ ਕਿਉਂਕਿ ਮੇਰੇ ਨਾਲ ਬੀਤੀਆਂ ਵੀ ਹੈ ਮੇਰੇ ਪਰਿਵਾਰ ਜੋ ਦੁੱਖ ਉਹਨਾਂ ਨੂੰ ਹੈ وہی ਮਜ਼ਦੂਰਾਂ ਦੇ ਦੁੱਖ ਹੈ ਇਸ ਕਰਕੇ ਰਲ ਮਿਲ ਕੇ ਸੀ ਬੈਠ ਕੇ ਮੈਨੂੰ ਜੇ ਕਿਸਾਨ ਬੁਲਾਣਗੇ ਨਾ ਮੈਂ ਉਹਨਾਂ ਦੇ ਚਰਨਾਂ 'ਚ ਮੱਥਾ ਟੇਕੂੰਗਾ ਕਿਉਂਕਿ ਅੰਨ ਦਾਤਾ ਅੰਨ ਦਾਤਾ ਸਾਡੇ ਦੇਸ਼ ਦਾ ਢਿੱਡ ਭਰਦੇ ਹਨ ਤੇ ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ 400 ਪਾਰ ਦਾ ਨਾਰਾ ਅਡਲ ਤੂ ਇਹ ਤਾਂ ਤੁਹਾਨੂੰ 400 ਪਾਰ ਦਾ ਨਹੀਂ ਇਹ ਕਿਉਂ ਹੈ ਕਿ ਮੋਦੀ ਜੀ ਨੇ ਭਗਵਾਨ ਵਾਲਮੀਕੀ ਇੰਟਰਨੈਸ਼ਨਲ 에어ਪੋਰਟ ਬਣਾ ਕੇ ਇਹ ਉਧਾ ਦੇ ਚੋ ਪਹਿਲਾਂ ਭਗਵਾਨ ਵਾਲਮੀਕੀ ਮਾਰਾ ਦਾ ਇੰਟਰਨੈਸ਼ਨਲ 에어ਪੋਰਟ ਬਣਾਇਆ ਤੇ ਉਸ ਤੋਂ ਬਾਅਦ ਭਗਵਾਨ ਰਾਮ ਜੀ ਦੀ ਜਿਹੜੀ ਮੰਦਿਰ ਦਾ ਉਤਗਾਠਨ ਕੀਤਾ ਇਸ ਕਰਕੇ ਭਗਵਾਨ ਵਾਲਮੀਕੀ ਦੇ ਇਰਪੋਰਟ ਕਰਕੇ ਬਾਬਾ ਸਾਹਿਬ ਦੀ ਯਾਦਾਂ ਕਰਕੇ ਪੰਚਤੀਰ ਸਥਲ ਬਣਾਇਆ। ਭਾਰਤੀ ਜਨਤਾ ਪਾਰਟੀ ਸਰਕਾਰ ਨੇ 370 ਤੋੜੀ, 135 ਤੋੜੀ। ਜਿਹੜੀ ਕਿ ਸਿੱਧੀ ਬਾਲਮਿਕੀ ਸਮਾਜ ਲਈ ਹੈ। ਬਾਲਮਿਕੀ ਸਮਾਜ ਕਰਕੇ ਬਾਲਮਿਕੀ ਮਾਤਾਮਾ ਲਾਡੂ ਅੰਧਰਾ ਕਰਨਾਟਕ ਇੱਥੇ ਬੀਜੇਪੀ ਦਾ ਨੌਂ ਹੀ ਨਹੀਂ ਤਾ। ਕੋਈ ਗੱਲ ਹੀ ਨਹੀਂ ਕਰਦਾ ਤਾ। ਅੱਜ ਬੀਜੇਪੀ ਦੀ ਉੱਤੇ ਗੇਨ ਕਰ ਰਹੀ ਹੈ। ਮੈਂ ਹੁਣ ਕਹਦਾ ਆਂ ਮਾਤਾਮਾ ਲਾਡੂ ਉੱਥੇ ਮੋਦੀ ਸਾਹਿਬ ਵੀ ਥੇ ਉੱਥੇ ਇਹ ਫੈਸਲਾ ਹੋਇਆ ਤਾਂ ਸਾਡੀ ਜਿਹੜੀ 22 ਕਰੋੜ ਵੋਟ ਆ ਅਧਿਕ ਉਹ ਸਾਰੀ ਬੀਜੇਪੀ ਦੇ ਨਾਲ ਬੀਜੇਪੀ ਨੇ ਤਾਂ ਹੀ ਤਾਂ ਕਿਹਾ ਨਾ ਅਬਕੀ ਵਾਰ 400 ਪਾਰ ਕਿਉਂਕਿ 22 ਕਰੋੜ ਵੋਟ ਇਹ ਸਾਰੀ ਹੀ ਬੀਜੇਪੀ ਦੀ ਝੋਲੀ 'ਚ ਜਾ ਰਹੀ ਹੈ